ਉਸ ਵੇਲੇ ਮਹਾਰਾਜ ਨੇ ਕਿਹਾ, ਭਾਈ ਅਸੀਂ ਹੁਣ ਸੱਚਖੰਡ ਨੂੰ ਜਾਣਾ ਹੈ। ਸਿੱਖ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਆਗਿਆ ਦੇਣੀ ਕਿ ਹੁਣ ਸੰਗਤਾਂ ਨੂੰ ਸ਼ਸਤਰਧਾਰੀ ਬਣਾਉਣ, ਅਕਾਲ ਤਖਤ ਰਚਣ, ਸ਼ਾਂਤੀ ਦੀ ਹੱਦ ਹੋ ਚੁੱਕੀ ਹੈ, ਹੁਣ ਜੰਗੀ ਸਿੱਖ ਪੈਦਾ ਕਰਨੇ ਹੈ ਜਿਹੜੇ ਆਪ ਦੀ ਆਪ ਰੱਖਿਆ ਕਰ ਸਕਣ। ਇਹ ਮਹਾਰਾਜ ਜੀ ਨੇ ਆਗਿਆ ਦਿੱਤੀ ਉਸ ਵੇਲੇ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਅੱਜ ਅੰਮ੍ਰਿਤ ਵੇਲੇ ਰਾਵੀ ਦੇ ਕਿਨਾਰੇ ਤੇ ਲਿਆਂਦੇ ਗਏ ਪੰਜੇ ਸਿੱਖਾਂ ਦੇ ਸਮੇਤ। ਰਾਵੀ ਦੇ ਕਿਨਾਰੇ ਤੇ ਬੈਠ ਕੇ ਸਿਪਾਹੀ ਪਹਿਰੇ ਤੇ ਖੜੇ ਆ ਚੰਦੂ ਦੇ। ਕਿਹਾ ਕਿ ਗੁਰੂ ਸਾਹਿਬ ਇਸ਼ਨਾਨ ਕਰਦੇ ਰਹਿਣ ਤਾਂ ਕੁਛ ਨਾ ਕਿਹੋ। ਗਰੀਬ ਨਵਾਜ਼ ਜੀ ਨੇ ਇਸ਼ਨਾਨ ਕੀਤਾ ਹੈ। ਇਸ਼ਨਾਨ ਕਰਕੇ ਫਿਰ ਮਹਾਰਾਜ ਸਾਹਿਬ ਨੇ ਸੁੱਕੇ ਬਸਤਰ ਪਹਿਰ ਕੇ ਰਾਵੀ ਦੇ ਕਿਨਾਰੇ ਬੈਠ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ ਹੈ, ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ। ਪੰਜੇ ਸਿੰਘ ਘੇਰਾ ਘੱਤ ਕੇ ਸੁਣਦੇ ਰਹੇ ਮਹਾਰਾਜ ਦੀ ਹਜ਼ੂਰੀ 'ਚ। ਉਸ ਵੇਲੇ ਮਹਾਰਾਜ ਨੇ ਕਿਹਾ, ਭਾਈ ਅਸੀਂ ਹੁਣ ਸੱਚਖੰਡ ਨੂੰ ਜਾਣਾ ਹੈ। ਸਿੱਖ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਆਗਿਆ ਦੇਣੀ ਕਿ ਹੁਣ ਸੰਗਤਾਂ ਨੂੰ ਸ਼ਸਤਰਧਾਰੀ ਬਣਾਉਣ, ਅਕਾਲ ਤਖਤ ਰਚਣ, ਸ਼ਾਂਤੀ ਦੀ ਹੱਦ ਹੋ ਚੁੱਕੀ ਹੈ, ਹੁਣ ਜੰਗੀ ਸਿੱਖ ਪੈਦਾ ਕਰਨੇ ਹੈ ਜਿਹੜੇ ਆਪ ਦੀ ਆਪ ਰੱਖਿਆ ਕਰ ਸਕਣ। ਇਹ ਮਹਾਰਾਜ ਜੀ ਨੇ ਆਗਿਆ ਦਿੱਤੀ ਉਸ ਵੇਲੇ। ਭਾਈ ਬਿਧੀ ਚੰਦ ਅਤੇ ਭਾਈ ਜੇਠਾ ਜੀ, ਭਾਈ ਲੰਗਾਹਾ ਜੀ, ਭਾਈ ਪੁਰਾਣਾ ਜੀ, ਇਹ ਸਿੱਖ ਮਹਾਰਾਜ ਦੇ ਨਾਲ ਸਨ ਸਿੰਘ। ਉਸ ਵਕਤ ਸਾਧ ਸੰਗਤ ਜੀ ਇਹਨਾਂ ਨੂੰ ਆਗਿਆ ਦਿੱਤੀ। ਓਨੇ ਚਿਰ ਨੂੰ ਮਹਾਰਾਜ ਸਾਹਿਬ ਬਾਣੀ ਦਾ ਪਾਠ ਕਰ ਲਿਆ। ਬਾਬਕ ਰਬਾਬੀ ਆ ਗਿਆ, ਦਤਾਰਾ ਹੱਥ 'ਚ ਪਕੜਿਆ ਹੋਇਆ। ਮਹਾਰਾਜ ਕਹਿੰਦੇ, ਬੜੇ ਸੋਹਣੇ ਵੇਲੇ ਆਇਆ ਹਾਂ, Kirtan ਸੁਣਾ। ਉਸ ਨੂੰ ਮਾਰੂ ਦੀ ਵਾਰ ਦਾ Kirtan ਮਹਾਰਾਜ ਦੇ ਪਾਸ ਸੁਣਾਇਆ। ਸਤਿਗੁਰੂ ਮਹਾਰਾਜ ਸਾਹਿਬ ਨੂੰ ਦਰਸ਼ਨ ਦੇ ਕੇ ਸਿੱਖਾਂ ਨੂੰ ਕਿਹਾ ਕਿ ਭਾਈ ਸਾਡੇ ਸਰੀਰ ਨੂੰ ਹੁਣ ਤੁਸੀਂ ਰਾਵੀ ਵਿੱਚ ਪ੍ਰਵਾਹ ਕਰ ਦੇਣਾ। ਇਉਂ ਕਹਿ ਕੇ ਜੋਤੀ ਜੋਤ ਸਮਾ ਗਏ ਮਹਾਰਾਜ ਸਾਹਿਬ। ਦੇਵਤੇ, ਰਿਸ਼ੀ, ਮੁਨੀ, ਪੈਗੰਬਰ ਸਾਰੇ ਮਹਾਰਾਜ ਨੂੰ ਲੈਣ ਵਾਸਤੇ ਆਏ। ਬ੍ਰਹਮਾ ਆਦਿਕ ਸਾਰੇ ਜੈ ਜੈਕਾਰ ਕਰਦੇ ਹਨ। ਵਿਮਾਨ ਤੇ ਚੜ੍ਹਾ ਕੇ ਸਤਿਗੁਰੂ ਜੀ ਨੂੰ ਸੱਚਖੰਡ ਵਿੱਚ ਲੈ ਕੇ ਗਏ। ਇਸ ਪ੍ਰਕਾਰ ਮਹਾਰਾਜ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕੁਛ ਪਾਰਾ ਵਾਰਾ। ਆਪਦੇ ਜੋਤੀ ਸਰੂਪ ਚ ਮਹਾਰਾਜ ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਆਪਦੇ ਸਰੂਪ ਚ ਲੀਨਤਾ ਪਾਈ ਸਾਧ ਸੰਗਤ ਜੀ। ਅਤੇ ਸਤਿਗੁਰਾਂ ਦੀ ਦੇਹ ਦੇ ਤਾਈਂ ਉਸ ਵੇਲੇ ਰਾਵੀ ਦੇ ਕਿਨਾਰੇ ਸਿੱਖ ਜਪ ਸਾਹਿਬ ਦਾ ਪਾਠ ਕਰਦੇ ਜਲ ਚ ਲਈ ਜਾਂਦੇ ਹਨ। ਜਲ ਚ ਲਿਜਾ ਕੇ ਜਦ ਜਪ ਸਾਹਿਬ ਦਾ ਪਾਠ ਪੂਰਾ ਹੋ ਗਿਆ, ਉੱਥੇ ਗੁਰੂ ਮਹਾਰਾਜ ਸਾਹਿਬ ਦੀ ਦੇਹ ਨੂੰ ਪਰਵਾਇਆ। ਮਹਾਰਾਜ ਦੀ ਦੇਹ ਨੂੰ ਵਰੁਣ ਦੇਵਤਾ ਨੂੰ ਸਾਂਭ ਕਰਕੇ ਚੰਗੇ ਥਾਂ ਪਹੁੰਚਾਇਆ ਅਤੇ ਗੁਰੂ ਮਹਾਰਾਜ ਸਾਹਿਬ ਜਲ ਦੇ ਵਿੱਚ ਮਿਲ ਕੇ ਇੱਕੋ ਹੀ ਲੀਨਤਾ ਪਾ ਲਈ। ਇਸ ਪ੍ਰਕਾਰ ਮਹਾਰਾਜ ਜੋਤੀ ਜੋਤ ਸਮਾਏ ਸਨ। ਫਿਰ ਉਹ ਸਿੱਖਾਂ ਨੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਬੇਨਤੀ ਕੀਤੀ। ਸੰਗਤਾਂ ਧਰਮਸ਼ਾਲਾ 'ਚ ਲਾਹੌਰ ਜੋੜ ਮੇਲਾ ਮਨਾਇਆ ਅਤੇ ਗੁਰੂ ਮਹਾਰਾਜ ਸਾਹਿਬ ਦਾ ਗੁਰਪੁਰਬ ਕੀਤਾ। ਇਸ ਪ੍ਰਕਾਰ ਅੱਜ ਦੇ ਦਿਨ ਭਾਣਾ ਵਰਤਾਇਆ ਸੀ ਸ੍ਰੀ ਗੁਰੂ ਅਰਜਨ ਦੇਵ ਦਾ। ਉਹ ਸ਼ਹੀਦੀ ਪੁਰਬ ਹੈ ਸਾਧ ਸੰਗਤ ਜੀ, ਜਿੱਥੇ ਲੱਖਾਂ ਸਿੱਖ ਇਕੱਠੇ ਹੋ ਕੇ ਲਾਹੌਰ 'ਚ ਮਨਾਇਆ ਕਰਦੇ ਸਨ। ਅੱਜ ਹੋਰਨਾਂ ਥਾਵਾਂ ਸੰਗਤਾਂ ਮਨਾਉਂਦੀਆਂ।